ਹਾਂ ਭਗਤੋ, ਆਪਣਾ ਹਵਨ ਤਿਆਰ ਏ?
ਹਾਂਜੀ ਹਾਂਜੀ
ਹਾਂਜੀ ਹਾਂਜੀ ਬਾਬਾ ਜੀ।
ਠੀਕ ਹੈ ਜੀ। ਅੱਜ ਕੁਛ ਚੇਲੀਆਂ ਨੇ ਆਣਾ ਏ ਆਪਣੇ ਡੇਰੇ 'ਚ।
ਆਜੋ ਆਜੋ ਬਾਬਾ ਜੀ, ਲੰਘੇ ਆਓ।
ਤਿਆਰ ਏ ਆਪਣਾ ਹਵਨ?
ਹਾਂਜੀ ਬਾਬਾ ਜੀ, ਮੈਂ ਇੰਤਜ਼ਾਮ ਕਰਦਾ ਜੀ।
ਤਿਆਰ ਕਰੋ ਫਿਰ, ਆਪਣੀ ਸੰਗਤ ਬੜੀ ਆਣੀ ਹੈ।
ਠੀਕ ਹੈ, ਠੀਕ ਹੈ ਬਾਬਾ ਜੀ।
ਜਾਓ ਭਗਤੋ।
ਓਕੇ ਜੀ।
ਲੈ ਵੀ ਧੂਣਾ ਆਪਣਾ ਤਿਆਰ ਹੈ, ਤੂੰ ਬਾਬਿਆਂ ਨੂੰ ਬੁਲਾ ਲਿਆ।
ਲੈ ਆਉਣਾ ਮੈਂ। ਉਹ ਬਾਬਾ ਜੀ, ਤੁਹਾਡਾ ਧੂਣਾ ਤਿਆਰ ਹੈ।
ਠੀਕ ਆ ਬੱਚਾ, ਚਲੋ ਬੱਚਾ।
ਬਾਬਾ ਜੀ, ਧੂਣਾ ਤਿਆਰ।
ਠੀਕ ਆ ਬੱਚਾ। ਸੰਗਤ ਸੁੰਗਤ ਆਈ ਹੈ ਬੱਚਾ ਕੋਈ?
ਹਾਂਜੀ, ਆਈ ਹੈ ਬਹੁਤ।
ਆਪਣੇ ਆਣਾ ਸੀ ਕੁਛ ਬੀਬੀਆਂ ਨੇ ਅੱਜ।
ਪ੍ਰੋਗਰਾਮ ਸੀ ਬਾਬਾ ਜੀ।
ਠੀਕ ਹੈ, ਆਉਣਗੀਆਂ ਬੀਬੀਆਂ। ਇੱਕ ਬੀਬੀ ਨੇ ਫਲ ਪਵਾਉਣਾ ਏ ਤੇ ਇੱਕ ਦਾ ਕੁਛ ਮਾੜਾ ਮੋਟਾ ਕਰਨਾ ਏ ਚੱਕਰ ਚੁੱਕਰ ਕੋਈ।
ਮੈਂ ਪੁੱਛਾਂ ਇਹਨਾਂ ਨੂੰ, ਜਾ ਕੇ ਵੀ ਆਉਣਾ ਬਾਬੇ ਦੇ ਵੀ ਜਾ ਕੇ ਆਉਣਾ ਜੀ। ਚੱਲ ਕੇ ਆਈਏ ਆਪਾਂ।
ਉਹ ਕਿੱਥੇ ਜਾਣਾ ਸੀ?
ਬਾਬੇ ਕੋਲ ਜਾ ਕੇ ਆਉਣਾ ਸੀਗਾ ਆਪਾਂ, ਫਾਈਲ ਜੀ ਲਾਈ ਸੀ, ਉਹਦਾ ਕੁਝ ਬਣਿਆ ਹੀ ਨਹੀਂ, ਪੁੱਛਿਆ ਉਹਨੇ ਆ ਬਾਬੇ ਨੂੰ।
ਉਹ ਫਾਈਲ ਦੇ ਤਾਂ ਏਜੰਟ ਕਰਦੇ ਹੁੰਦੇ ਆ ਕੰਮ, ਬਾਬਾ ਕਿੱਥੋਂ ਕਰ ਦੂਗਾ?
ਕੁਛ ਨਹੀਂ ਹੁੰਦਾ, ਆਪਾਂ 20 ਲੱਖ ਭਰਿਆ ਵੀ ਆ ਹੁਣ।
ਬਾਬਿਆਂ ਨੇ ਕੀ ਕਰਨਾਗਾ?
ਕੁਛ ਨਹੀਂ ਹੁੰਦਾ, ਚੱਲੇ ਆਉਂਦੇ ਆ।
ਬਾਗ ਚੱਲਦੇ ਆ, ਕੋਈ ਨਾ। ਕੰਮ ਕੁੰਮ ਕਰ ਲੈ ਸਾਰੇ?
ਹਾਂਜੀ, ਕਰ ਲੈ।
ਹਾਂ ਠੀਕ ਆ, ਬਾਗ ਚੱਲਦੇ ਆ, ਕੋਈ ਨਾ।
ਠੀਕ ਆ ਜੀ।
ਸੋਨੀ, ਚੱਲੀਏ ਫਿਰ ਬਾਬੇ ਦੇ, ਦੇਖੇ ਆਉਣੇ ਆ।
ਚੱਲ ਵੜਦੇ ਆ।
ਹਾਂ, ਤਿਆਰ ਆ ਤੂੰ ਬਸ?
ਹਾਂ।
ਚੱਲ ਚੱਲੀਏ ਫਿਰ, ਆ ਜਾ।
ਤੁਹਾਡੇ ਖੇਤ ਨਹੀਂ ਚੱਲਣਾ ਸੀ?
ਉਹ ਖੇਤ ਮਾੜਾ ਜਿਹਾ ਇੱਥੇ ਬਾਬੇ ਕੋਲ ਜਾ ਕੇ ਆਉਣਾ, ਇਹ ਕਹਿੰਦੀ।
ਚਲੋ ਮੁੜਿਆ ਫਿਰ ਛੇਤੀ।
ਹਾਂ, ਕੋਈ ਗੱਲ ਨਹੀਂ, ਆ ਜਾਂਦੇ। ਚੱਲ ਬੈਠ ਜਾ, ਜਾ। ਇਹ ਚ ਹੀ ਖੜਾ ਗਾ। ਚੱਲੀਏ।
ਆਹੀ ਆ ਡੇਰਾ ਜਾ।
ਹਾਂਜੀ ਹਾਂਜੀ। ਪੈਸੇ ਦੇ ਦਿਓ ਜੀ।
ਪੈਸੇ ਲੈ ਲਾ। ਇਹਦਾ ਉਹੀ ਬਾਬਾ ਲੱਗਦਾ ਮੈਨੂੰ ਆ ਜਿਹਦਾ ਬੜਾ ਕੀਤਾ ਸੀ ਮੈਂ।
ਚੱਲ ਕੋਈ ਨੀ ਜੀ, ਆਪਾਂ ਤਾਂ ਆਪਦਾ ਕੰਮ ਕਰਾਉਣਾਗਾ।
ਇਹਦਾ ਕੰਜਰ ਬਾਬਾ ਗਾ, ਇਹਦੇ ਕੋਲ ਕਿੱਥੋਂ ਲੈ ਆਈ ਤੂੰ? ਮੈਂ ਤੇਰੇ ਕਰਕੇ ਆਇਆ ਇੱਥੇ।
ਕੋਈ ਨੀ, ਚੁੱਪ ਕਰ
ਮੰਨ ਲੈਣਾ ਚੱਲਦੇ।
ਸਤਿ ਸ੍ਰੀ ਅਕਾਲ ਬਾਬਾ।
ਜਿਉਂਦੇ ਰਹੋ ਬੱਚਾ, ਜਿਉਂਦੇ ਰਹੋ ਬੱਚਾ। ਹਾਂ ਭਾਈ ਬੱਚਾ।
ਬਾਬਾ ਅਸੀਂ ਤਾਂ ਆਏ ਸੀਗੇ ਵੀ ਇਹਦੇ ਫਾਈਲ ਜੀ ਲਾਈ ਸੀਗੀ ਅਸੀਂ ਬਾਬਾ, ਉਹਦਾ ਕੰਮ ਨਹੀਂ ਬਣਦਾ ਫਾਈਲ ਦਾ।
ਪਵਾ ਦੀਏ ਫਿਰ ਜਹਾਜ਼ ਦੀ ਟਾਕੀ ਨੂੰ ਹੱਥ, ਮੰਨੇਗੀ ਬਾਬਿਆਂ ਨੂੰ?
ਹਾਂ ਹਾਂ ਬਾਬਾ।
ਹਾਂ ਬੱਚਾ।
ਆਹ ਕੀ ਕਰਦਾ ਤੂੰ ਓਏ?
ਜੀ ਕੋਈ ਨੀ, ਆਪਾਂ ਆਪਦਾ ਕੰਮ ਕਰਾਉਣਾ।
ਆ ਬੱਚਾ, ਡੇਰੇ ਤੇ ਆ ਕੇ ਇਹ ਕੀ ਗੱਲਾਂ ਹੁੰਦੀਆਂ ਤੇਰੀਆਂ?
ਮੈਂ ਤੈਨੂੰ ਕਿਹਾ ਸੀ ਕੰਜਰ ਬਾਬਾ ਇਹ।
ਤੂੰ ਇਲਾਜ ਕਰਾਣਾ ਕਿ ਨਹੀਂ ਕਰਾਣਾ?
ਤੂੰ ਕਿਹੜੇ ਇਲਾਜ ਕਰ ਦੇਗਾ?
ਬੱਚਾ, ਸਾਡੇ ਡੇਰੇ ਤੇ ਆ ਕੇ ਕੋਈ ਏਦਾਂ ਨਹੀਂ ਸਾਡੇ ਨਾਲ ਮੂੰਹ ਜ਼ਬਾਨ ਕਰਦਾ।
ਚੱਲ ਕੋਈ ਨੀ ਜੀ, ਚੁੱਪ ਕਰ ਜਾਓ ਨਾ ਤੁਸੀਂ, ਆਪਾਂ ਆਪਦਾ ਕੰਮ ਕਰਾਉਣਾਗਾ।
ਉਹ ਮੇਰਾ ਕੰਜਰ ਬਾਬਾ ਗਾ।
ਸਾਨੂੰ ਮਾੜੀ ਭਾਸ਼ਾ ਬੋਲ ਰਿਹਾ ਤੂੰ ਬੱਚਾ।
ਕੋਈ ਨੀ ਬਾਬਾ, ਗਲਤੀ ਮਾਫ ਕਰਿਓ।
ਦੇਖ ਲੈਣਾ ਤੇਰੀ, ਮੰਨ ਲੈਣਾ। ਇਹ ਘੜੀਸੀ ਹੁਣ ਜੇ ਨਾ ਕੰਮ ਹੋਇਆ।
ਜੀ ਚੁੱਪ ਕਰ ਜਾਓ ਤੁਸੀਂ।
ਗੱਲ ਸੁਣ ਲੈ ਮੇਰੀ, ਜੇ ਨਾ ਕੰਮ ਬਣਿਆ ਨਾਲ ਤੇਰੇ ਪੈਣਗੀਆਂ, ਨਾਲ ਤੇਰੇ ਬਾਬੇ ਦੇ ਪੈਣਗੀਆਂ। ਕਰਾ ਕੰਮ ਜਿਹੜਾ ਕੰਮ ਕਰਦਾ ਹੈ।
ਬੱਚਾ, ਬੱਚਾ, ਸਾਡੇ ਡੇਰੇ ਤੇ ਆ ਕੇ ਤੂੰ ਬਾਬਿਆਂ ਨੂੰ ਕੀ ਬੋਲਣਾ ਏ?
ਚੱਲ ਕਰ ਬਾਬਾ, ਤੂੰ ਕੋਈ ਨਾ ਕਰ ਕੰਮ ਕਿਹੜਾ ਕਰਨਾ।
ਚੱਲ ਕੋਈ ਨੀ ਬਾਬਾ, ਗਲਤੀ ਹੋ ਗਈ, ਮੈਂ ਗਲਤੀ ਮੰਨ ਲੈਣੀ ਆ ਬਸ।
ਸਾਡੇ ਕੋਲ ਦੂਰੋਂ ਦੂਰੋਂ ਸੰਗਤ ਆਉਂਦੀ ਆ, ਬਾਬੇ ਦੇ ਗੋਡਿਆਂ ਤੇ ਸਿਰ ਦਿੰਦੀ ਏ।
ਚੱਲ ਤੂੰ ਮੇਰਾ ਕੰਮ ਬਣਾ, ਤੈਨੂੰ ਮੈਂ ਵੀ ਮੰਨੂ ਫਿਰ। ਕੰਮ ਬਣਾ ਦੂੰ ਮੇਰਾ।
ਪਵਾ ਦੀਏ ਜਹਾਜ਼ ਦੀ ਟਾਕੀ ਨੂੰ ਹੱਥ ਤੇਰਾ ਬੱਚਾ।
ਪਵਾ ਦੇ ਪਵਾ ਦੇ ਪਵਾ ਦੇ।
ਓਮ ਗ੍ਰੀਮ ਕਰੀਮ ਚਿੰ।
ਉਹ ਦੇਖਿਓ ਮਚਾਣਾ ਤੈਨੂੰ।
ਲੈ ਬੱਚਾ, ਗੱਲ ਸੁਣ ਲਾ ਮੇਰੀ ਇੱਕ। ਚੌਲਾਂ ਦਾ ਹੀ ਕੜਾਹੀ ਕਰਕੇ ਤੁਸੀਂ ਸੂਏ ਚ ਤਾਰ ਕੇ ਆਣੀ ਏ।
ਠੀਕ ਹੈ ਬਾਬਾ।
ਤੇ ਤੂੰ ਭਗਤਾ ਕਰ ਲੇਗਾ?
ਕਰ ਲਾਂਗੇ, ਦੱਸ ਤਾਂ ਸਹੀ ਤੂੰ।
ਡਰਦਾ ਤਾਂ ਨਹੀਂ?
ਉਹ ਕਰ ਲਾਂਗੇ।
ਲੈ ਸੁਣ ਫਿਰ, ਇੱਕ ਕੁੜਤਾ ਚਾਦਰਾ ਪਾ ਕੇ 12 ਵਜੇ ਤੋਂ ਬਾਅਦ ਰਾਤ ਨੂੰ ਸਿਵਿਆਂ ਦੇ ਵਿੱਚ ਕਿੱਲਾ ਕੱਢਣਾ, ਕੱਢ ਲੇਗਾ?
ਹਾਂ ਹਾਂ, ਮੈਂ ਮੂੰਹ ਨਹੀਂ ਕਰਦਾ ਇਹ। ਉਹ ਬਈ ਤੂੰ ਮੈਨੂੰ ਸੌਖਾ ਜਿਹਾ ਕੰਮ ਦੱਸ ਕੋਈ ਸੌਖਾ ਜਿਹਾ।
ਬੱਚਾ, ਤੁਹਾਡੇ ਘਰ ਦੀ ਸੁੱਖ ਸ਼ਾਂਤੀ ਲਈ ਆ।
ਲੈ ਬੱਚਾ, ਗੱਲ ਸੁਣ ਲਾ, ਤੇਰੇ ਘਰ ਦੇ ਵਿੱਚ ਸਾਇਆ ਬਹੁਤ ਭਾਰੀ ਹੈ, ਉਹ ਤੈਨੂੰ ਕਰਨਾ ਪੈਣਾ। ਬੀਬਾ ਮਨਾ ਲੇਗੀ ਬੱਚੇ ਨੂੰ?
ਕੋਈ ਨਹੀਂ ਬਾਬਾ, ਮੈਂ ਕਹਿ ਦੂੰਗੀ ਮਨਾ।
ਉਹ ਇਹ ਤਾਂ ਔਖਾ ਜਿਹਾ ਲੱਗਦਾ, ਕੋਈ ਸੌਖਾ ਕੰਮ ਦੱਸ ਦੇ।
ਸੌਖਾ ਤਾਂ ਰੋਟੀ ਖਾਣੀ ਵੀ ਨਹੀਂ ਹੁੰਦੀ ਭਗਤਾ।
ਮੈਂ ਮੁਣੀ ਜਾਂਦਾ ਰਾਤ ਨੂੰ ਉੱਠ ਕੇ ਸਿਵਿਆਂ 'ਚ ਕਿਹੜਾ ਜਾਊ।
ਦੱਸ ਭਾਈ, ਬੀਬਾ ਕਰ ਸਕਦੀ ਆ?
ਕੋਈ ਨਹੀਂ ਬਾਬਾ, ਮੈਂ ਮਨਾ ਲੂੰ।
ਜਾਓ, ਤੁਹਾਡੇ ਬੇੜੇ ਪਾਰ। ਇਹ ਕੰਮ ਕਰ ਦੋ, ਤੁਹਾਡੇ ਬੇੜੇ ਪਾਰ।
ਠੀਕ ਆ ਬਾਬਾ।
ਤੇ ਤੂੰ ਬੱਚਾ ਇਹ ਕੰਮ ਜ਼ਰੂਰ ਕਰਨਾ।
ਠੀਕ ਆ।
ਜਾਓ।
ਠੀਕ ਆ ਬਾਬਾ, ਚੰਗਾ।
ਲਓ।
ਬਾਈ ਚਲੋ ਮਨਾ ਲਈਏ।
ਉਹ ਭਗਤਾ, ਹਲੇ ਸੰਗਤ ਨੇ ਆਉਣਾ।
ਸਹੀ।
ਥੋੜਾ ਜਿਹਾ ਹਲੇ ਹੋਰ ਸਬਰ ਕਰੋ।
ਚਲੋ ਠੀਕ ਹੈ ਬਾਬਾ, ਠਹਿਰ ਜਾਂਦੇ।
ਇੱਥੇ ਚਲਮ ਬਣਾ ਕੇ ਬਹਿ ਗਏ, ਉਧਰੋਂ ਸੰਗਤ ਆ ਗਈ।
ਠੀਕ ਬਾਬਾ।
ਚੰਗਾ ਨਹੀਂ ਲੱਗਦਾ।
ਨਹੀਂ ਨਹੀਂ, ਠੀਕ ਆ ਬਾਬਾ।
ਸੰਗਤ ਬਹੁਤ ਦੂਰੋਂ ਦੂਰੋਂ ਆਉਂਦੀ ਹੈ।
ਚਲੋ ਠਹਿਰ ਜਾਂਦੇ ਹਾਂ।
ਉਹ ਬਾਬਾ ਕੰਮ ਕਰੂਗਾ। ਓਏ ਆ ਉਹੀ ਆ ਨਾ।
ਤੇਰੀ ਗੱਲ ਖਾਂਦੀ। ਕਿਹਨੂੰ ਕਿਹਾ ਨਾ ਖੰਡ ਸ਼ਕਲ ਦੇਖੀ ਆਪਣੀ, ਸਕਿਨ ਲਾ ਕੇ ਡੇਲੀ ਬਾਹਰ ਨਿਕਲ ਜਾਂਦੇ ਹੋ। ਤੁਹਾਨੂੰ ਕੋਈ ਕੰਮ ਨਹੀਂ ਹੈਗਾ ਕੋਈ ਹੋਰ? ਕੀ ਗੱਲ ਕਰਨੀ ਆ? ਆਹੀ ਜੁੱਤੀ ਲਾਉਂਗੀ।
ਯਾਰ ਜੀ ਤੇ ਜਾ ਯਾਰ, ਮੇਰੀ ਬਾਤ ਆ।
ਉਹਦਾ ਤਾਂ ਬਾਤ ਗਏ ਬਾਬਾ ਜਿੱਤਣਾ ਪਿੰਡ ਦਾ ਹੀ।
ਆ ਦੇਖ ਲਾ ਪਾਸਾ ਦੇ ਜਾਂਦਾ।
ਬਾਬੇ ਕੋਲ ਚੱਲਦੇ ਆ ਤੂੰ।
ਐ ਤਾਂ ਤੇਰਾ ਬਾਬਾ ਯਾਰ, ਮੈਂ ਨਹੀਂ ਜਾਣਾ ਉਹਦੇ ਕੋਲੇ ਯਾਰ।
ਓਏ ਚੱਲਦੇ ਆ, ਤੂੰ ਆ ਜਾ, ਤੂੰ ਚੱਲ।
ਨਹੀਂ ਯਾਰ, ਯਾਰ।
ਓ ਤੂੰ ਬਹਿ, ਓ ਬਹਿ ਆ, ਓ ਤੂੰ ਚੱਲਦੇ ਆ ਬਾਬੇ ਕੋਲ ਚੱਲਦੇ ਆ ਆਪਾਂ, ਤੂੰ ਬਹਿ ਜਾ, ਕੋਈ ਨੀ। ਓ ਤੂੰ ਚੱਲ। ਓਏ ਕਰੂਗਾ ਹੁਣ, ਮੈਂ ਜਾ ਕੇ ਕਹਿਣਾ, ਤੂੰ ਕੋਈ ਨੀ ਰੋਕ ਆ ਇੱਥੇ।
ਮੈਨੂੰ ਨਹੀਂ ਪਤਾ ਯਾਰ।
ਹੁਣ ਆਪਾਂ ਪਿੰਡ ਵਾਲੇ ਡੇਰੇ ਤੇ ਆਏ ਆ, ਉਹ ਕਰੂਗਾ।
ਪਵਾ ਦੇ, ਮੇਰੇ ਦਾ ਪਾਸਾ ਰਗੜਦਾ।
ਉਹ ਕੋਈ ਨੀ, ਤੂੰ ਚੱਲ ਮੇਰੇ ਨਾਲ।
ਪਾਸਾ
ਉਹ ਕੋਈ ਨੀ, ਤੂੰ ਚੱਲ, ਬਾਬਾ ਇੱਥੇ ਆ।
ਤੁਰਿਆ ਕਿੱਥੇ ਜਾਂਦਾ, ਮੇਰੇ ਤਾਂ ਪਾਸਾ ਚ ਜਾਂਦਾ।
ਉਹ ਨੰਗਿਆ, ਤੂੰ ਕੋਈ ਨੀ ਕੋਈ ਨੀ, ਤੈਨੂੰ ਬਾਬੇ ਕੋਲ ਲੈ ਕੇ ਚੱਲਦਾ, ਤੂੰ ਕੋਈ ਨੀ, ਆਇਆ ਆਇਆ ਆ, ਤੂੰ ਮੱਥਾ ਟੇਕ।
ਯਾਰ ਕਟਾਤਾ। ਮੈਂ
ਬਾਬਾ ਤੂੰ ਬੈਠ।
ਤੂੰ ਕਰੋ ਬੱਚਾ।
ਬਾਬਾ ਕੰਮ ਕਰਤਾ ਤੂੰ ਤਾਂ ਸਾਡਾ ਉਹੀ। ਬਾਬਾ ਤੂੰ ਸਾਥੋਂ ਪੈਸੇ ਤਾਂ ਲੈ ਲਏ, ਇਹਦਾ ਤਾਂ ਤੂੰ ਕੰਮ ਨਹੀਂ ਬਣਾਇਆ, ਮੇਰਾ ਕੰਮ ਤਾਂ ਬਣ ਗਿਆ ਸੀ, ਇਹਦਾ ਕੰਮ ਨਹੀਂ ਬਣਿਆ ਬਾਬਾ।
ਆ ਦੇਖ ਲੈ ਬਾਬਾ, ਪਾਸੇ ਸਜਾਤੇ ਮੇਰੇ ਤਾਂ ਕੁੱਟ ਕੁੱਟ।
ਬੱਚਾ ਬੱਚਾ, ਪਹਿਲਾਂ ਤਾਂ ਮੈਨੂੰ ਤੁਸੀਂ ਇਹ ਦੱਸੋ, ਤੁਸੀਂ ਜਿਹੜਾ ਤੁਹਾਨੂੰ ਮੈਂ ਵਿਭੂਤੀ ਦਿੱਤੀ ਸੀ,
ਜੁੱਤੀਆਂ ਨਹੀਂ ਕੁੱਟਿਆ।
ਹਾਂ ਬਾਬਾ।
ਤੰਤਰ ਵਿੱਦਿਆ ਤੁਹਾਨੂੰ ਦਿੱਤੀ ਸੀ?
ਹਾਂ, ਦਿੱਤੀ ਸੀ।
ਉਹ ਕਿਵੇਂ ਯੂਜ਼ ਕੀਤੀ ਸੀ?
ਕਿਵੇਂ ਯੂਜ਼ ਕੀਤੀ? ਜਿਵੇਂ ਤੁਸੀਂ ਕਿਹਾ ਸੀ।
ਦੱਸੋ, ਮੈਨੂੰ ਦੱਸੋ।
ਜਾ ਕੇ ਬਾਬਾ ਉਹਨਾਂ ਦੇ ਗੇਟਾਂ ਕੋਲ ਖੜ ਗਏ ਅਸੀਂ। ਉਹ ਜਦ ਮੈਂ ਦੇਖਿਆ ਅੰਦਰ ਝਾੜੂ ਮਾਰੀ ਆਂਦੀ ਸੀ, ਇਹਨੇ ਅੱਗ ਲਾਤੀ।
ਹੋਰ?
ਤੇ ਉਹ ਝਾੜੂ ਮਾਰਿਆਂ ਦੀ ਅਸੀਂ ਭੱਜ ਲਏ ਅੱਗ ਲਾ ਕੇ।
ਜਿਵੇਂ ਤੂੰ ਕਿਹਾ ਸੀ ਬਾਬਾ, ਉਵੇਂ ਤਾਂ ਕਰਿਆ।
ਬੱਚਾ, ਤੁਹਾਨੂੰ ਕਿਸੇ ਨੇ ਦੇਖਿਆ ਤਾਂ ਨਹੀਂ?
ਨਾ ਬਾਬਾ,
ਸਾਨੂੰ ਤਾਂ ਕਿਸੇ ਨੇ ਨਹੀਂ ਦੇਖਿਆ।
ਚਾ ਉਹ ਫਿਰ ਸਾਡਾ ਤੀਰ ਕਦੇ ਖਾਲੀ ਨਹੀਂ ਗਿਆ।
ਲੱਗ ਗਿਆ ਬਾਬਾ, ਮੇਰੇ ਤਾਂ ਪਾਸੇ ਸਜਾ ਤੇ ਮੈਨੂੰ ਤਾਂ-
ਉਹ ਬੱਚਾ, ਮੈਨੂੰ ਲੱਗਦਾ ਫਿਰ ਤੁਹਾਨੂੰ ਕੋਈ ਆਪਣੀ ਨੀਤਾ ਬੂਟੀ ਨਾ ਗਲਤ ਦਿੱਤੀ ਗਈ।
ਮੈਨੂੰ ਤਾਂ ਪਹਿਲੇ ਹੀ ਪਤਾ ਸੀ। ਆਹ ਦੇਖ ਲੈ ਲੈ, 20 ਦੀ ਥਾਂ ਤੇ 30,000 ਦਿੱਤਾ ਸੀਗਾ।
ਉਹ ਬੱਚਾ, ਘਬਰਾਉਣ ਦੀ ਲੋੜ ਨਹੀਂ ਹੈ। ਬਾਬੇ ਇਸੇ ਬੱਚਾ।
ਹਾਂ ਬਾਬਾ।
ਸਾਡਾ ਕੰਮ ਕੋਈ ਆਲਾ ਨਹੀਂ ਗਿਆ।
ਗਿਆ ਬਾਬਾ, ਮੇਰੇ ਤਾਂ ਪਾਸੇ ਦਿਖਾ ਦੇ ਬਾਬਾ। ਹਾਏ। ਬਾਬਾ, ਆਹ ਕੀ?
ਹੈਗੀ ਸੀ ਬਾਬਾ।
ਬੱਚਾ, ਤੁਸੀਂ ਧਿਆਨ ਮਾਰਿਆ?
ਹਾਂ ਬਾਬਾ।
ਉਹ ਤੁਹਾਡੀ ਕੋਈ ਮੰਤਰ ਗਲਤ ਦੇ ਬੈਠੇ।
ਅੱਛਾ ਬਾਬਾ।
ਤਾਈਓ ਕੁੱਟ ਪਵਾਤੀ।
ਤਾਂ ਹੀ ਬਾਬਾ ਕੁੱਟ ਪਵਾਤੀ, ਮੇਰੇ ਤਾਂ ਹਜੇ ਵੀ ਮੋਢਾ ਦੁਖੀ ਜਾਂਦਾ ਬਾਬਾ।
ਮੈਂ ਤੈਨੂੰ ਦੱਸਿਆ ਕੰਜਰ ਦਾ ਤਾਂ ਕੰਜਰ ਦਾ ਸੀ।
ਜਾ ਭਗਤਾ।
ਇਹ ਕੀ ਕਰਦਾ ਬਾਬਾ? ਇਹ ਕੀ ਕਰਦਾ ਬਾਬਾ?
ਲੱਗਦਾ ਮੰਤਰ ਮਾਰਦਾ।
ਹਾਏ ਹਾਏ, ਇਹ ਤਾਂ ਮੰਤਰ ਮਾਰਦਾ ਬਾਬਾ।
ਬੱਚਾ, ਤੁਹਾਡੇ ਪਿੱਛੇ ਕੋਈ ਗਲਤ ਫੈਲ ਆ।
ਲੈ ਬਾਬਾ।
ਬਾਬਾ, ਤੂੰ ਹੀ ਲਾਇਆ।
ਹਾਂ, ਤੂੰ ਹੀ ਕਰਿਆ ਸੀ ਮੈਨੂੰ, ਤੂੰ ਹੀ ਤਵੀਤ ਦਿੱਤਾ ਸੀਗਾ।
ਰੁਕੋ ਬੱਚਾ, ਮੈਂ ਤੁਹਾਨੂੰ ਕੋਈ ਹੋਰ ਭਭੂਤੀ ਦਿੰਨਾ, ਉਹ ਕਰਿਓ ਤੁਸੀਂ।
ਨਾ, ਪਹਿਲਾਂ ਇਹਦਾ ਪਾਸਾ ਕਟਾਤਾ, ਹਲੇ ਤੱਕ ਦੁਖੀ ਜਾਂਦਾ ਗਾ।
ਬਾਬਾ, ਪਹਿਲਾਂ ਵਾਲੀ ਤਾਂ ਕੰਮ ਨਹੀਂ ਆਈ।
ਨਹੀਂ ਬੱਚਾ, ਨਹੀਂ।
ਨਹੀਂ ਬਾਬਾ, ਅਸੀਂ ਨਹੀਂ ਲੈਣੀ ਭਬੂਤੀ ਆਪਦੀ।
ਪਹਿਲਾਂ ਲੈ ਲਿਆ, ਹੁਣ ਹੋਰ ਭਾਲਾ, ਮੈਨੂੰ ਨਹੀਂ ਪਤਾ, ਮੇਰੇ ਤਾਂ
ਸਾਡਾ ਪੈਸੇ ਦੇ ਸਾਡੇ। ਪੈਸੇ ਦੇ ਸਾਡੇ ਦਾ ਬਾਬਾ।
ਬੱਚਾ, ਮੇਰੀ ਗੱਲ ਸੁਣੋ, ਇਸ ਵਾਰ ਬਾਬਿਆਂ ਦਾ ਜੋ ਤੁਸੀਂ ਮੰਤਰ ਲੈ ਕੇ ਜਾਓਗੇ, ਆਲਾ ਨਹੀਂ ਜਾਂਦਾ।
ਨਹੀਂ
ਨਹੀਂ ਬਾਬਾ, ਤੂੰ ਤਾਂ ਪਹਿਲਾਂ ਵਾਲਾ ਤਾਂ ਮੇਰੇ ਤਾਂ ਬਾਬਾ ਮੋਢੇ ਦੁਖੀ ਜਾਂਦੇ ਆ।
ਅਗਲੀ ਨੇ ਜੁੱਤੀਆਂ ਨਾਲ ਮੜਤਾ, ਪਾਸੇ ਦੁਖੀ ਜਾਂਦੇ ਆ ਮੇਰੇ ਤਾਂ।
ਬੱਚਾ, ਬਾਬਿਆਂ ਕੋਲੋਂ ਮਾਇਆ ਵਾਪਸ ਕਰਾਓਗੇ ਤਾਂ ਇਹ ਸਮਝ ਲਓ ਬਾਬਿਆਂ ਨਾਲ ਬੈਰ ਪਾਉਣਾ।
ਬਾਬੇ
ਤੂੰ ਬਾਬਾ ਬੈਰ ਹੀ ਚੰਗਾ ਗਾ।
ਤੂੰ ਬੈਰ ਹੀ ਪਾਈ, ਤੂੰ ਸਾਡਾ 30,000 ਮੋੜ। ਤਾਂ 20 ਮੰਗਿਆ ਸੀਗਾ, ਮੈਂ ਤੈਨੂੰ 30 ਦਿੱਤਾ, ਮੈਨੂੰ ਨਹੀਂ ਪਤਾ, ਮੇਰੇ ਤਾਂ ਪੈਸੇ ਵਾਪਸ ਕਰ।
ਨਹੀਂ ਤਾਂ ਕੱਲ ਨੂੰ ਸਰਪੰਚ ਦੇ ਇਕੱਠ ਕਰਦੇ ਆ ਇਸ ਤਾਂ।
ਹਾਂ, ਮੈਂਬਰ ਸਾਰੇ ਲੈ ਕੇ ਆਵਾਂਗੇ ਫਿਰ ਅਸੀਂ, ਦੇਖ ਲੈ ਜਲੂਸ ਕੱਢਾਂਗੇ ਤੇਰਾ।
ਗੱਲ ਰੁਕੋ, ਇਹ ਕੰਮ ਨਹੀਂ ਕਰਨਾ ਬੱਚਾ।
ਹੋਰ ਕੀ ਕਰਾਂਗੇ ਬਾਬਾ ਅਸੀਂ ਫਿਰ?
ਫੋਟੋ ਹੈ ਤੇਰੇ ਕੋਲ ਬੁੱਢੀ ਦੀ?
ਫੋਟੋ ਦਾ ਤਾਂ ਹੱਲ ਕਰ ਲਾਂਗੇ ਬਾਬਾ, ਕੋਈ ਨਾ। ਤੂੰ ਇਹ ਦੱਸ, ਪੱਕਾ ਕੰਮ ਕਰੇਗਾ?
ਬੱਚਾ, ਫੋਟੋ ਲੈ ਕੇ ਆਓ, ਪੱਕਾ ਕੰਮ ਹੋਊ ਤੁਹਾਡਾ।
ਤੂੰ ਕਿਤੇ ਪਹਿਲਾਂ ਵਾਂਗੂ ਨਾ ਪਵਾ ਦੀ।
ਫੋਟੋ ਦਾ ਇੰਤਜ਼ਾਮ ਤਾਂ ਅਸੀਂ ਕਰ ਦਾਂਗੇ, ਜੇ ਕੰਮ ਨਾ ਹੋਇਆ ਜੁੱਤੀਆਂ ਸਾਡੀਆਂ, ਸਿਰ ਤੇਰਾ ਹੋਊ ਬਾਬਾ।
ਹਾਂ।
ਦੇਖ ਲਾ।
ਪੱਕੀ ਗੱਲ ਦੱਸ ਸਾਨੂੰ।
ਹਾਂ।
ਬੱਚਾ, ਕੰਮ ਹੋ ਜੂ ਤੁਹਾਡਾ। ਕੁੜੀ ਦੀ ਫੋਟੋ ਲੈ ਕੇ ਆਓ।
ਫੋਟੋ ਦਾ ਹੱਲ
ਫੋਟੋ ਦਾ ਤਾਂ ਹੱਲ ਕਰਨੀ ਪੈਣਾ ਫਿਰ, ਪਰ ਇਹ ਨਾ ਹੋਵੇ ਬਾਬਾ ਪਹਿਲਾਂ ਵਾਲੀ ਕਰੇ।
ਬੱਚਾ, ਹਰ ਵਾਰੀ ਇਹ ਕੰਮ ਨਹੀਂ ਹੁੰਦਾ। ਬੱਚਿਓ, ਫੋਟੋ ਦਾ ਹੱਲ ਕਰ ਲਓ, ਤੁਹਾਡਾ ਕੰਮ ਹੋ ਜਾਊਗਾ। ਇਹ ਬਾਬਿਆਂ ਦਾ ਬਚਨ ਆ ਤੁਹਾਨੂੰ।
ਠੀਕ ਆ ਬਾਬਾ, ਫੋਟੋ ਦਾ ਹੱਲ ਤਾਂ ਚੱਲ ਅਸੀਂ ਕਰ ਲਾਂਗੇ। ਕਿਉਂ ਜੀਤੇ? ਇੱਕ ਵਾਰੀ ਹੋਰ ਦੇਖ ਲੈਂਦੇ ਆ ਫਿਰ, ਨਹੀਂ ਜਿਹੜੀ ਗੱਲ ਕਹੀ ਆ ਪੱਕੀ ਕਰਾਂਗੇ। ਚੱਲੀਏ ਫਿਰ ਆਪਾਂ।
ਠੀਕ ਆ ਬਾਬਾ। ਚੱਲ ਠੀਕ ਆ ਬਾਬਾ।
ਕੀ ਗੱਲ ਬੱਚਾ, ਪੈਸੇ ਤੁਹਾਡਾ ਪਿਓ ਦੇ ਕੇ ਜਾਊ? ਮੱਥਾ ਟੇਕੋ ਬਾਬਿਆਂ ਨੂੰ।
ਪੈਸੇ ਪੈਸੇ ਦੀ ਤਾਂ ਕੋਈ ਗੱਲ ਨਹੀਂ ਬਾਬਾ, ਤੂੰ ਪਰ ਮੇਰਾ ਕੰਮ ਕਰਾ ਦੇ।
ਬਾਬੇ ਖਾਲੀ ਹੱਥ ਕੰਮ ਨਹੀਂ ਕਰਦੇ।
ਆ ਲੈ ਬਾਬਾ ਜੀ, ਤੁਹਾਡੇ ਪੈਸੇ ਅਸੀਂ ਟੇਕ ਤੇ, ਮੇਰਾ ਕੰਮ ਕਰਾ ਦੀ ਬਾਬਾ ਜੀ।
ਜਾਓ, ਕੰਮ ਤੁਹਾਡਾ ਹੋ ਜਾਏਗਾ ਬੱਚਾ।
ਠੀਕ ਆ ਬਾਬਾ, ਠੀਕ ਆ।
ਫੋਟੋ ਦੀ ਕੰਮ ਕਰਦੇ ਆ।
ਚੇਲਿਓ, ਮਾਇਆ ਇਕੱਠੀ ਕਰੋ, ਸ਼ਾਮ ਦਾ ਵੇਲਾ ਹੋ ਗਿਆ। ਕੁਛ ਮੱਛੀ ਮੁੱਛੀ ਦਾ ਕਰੋ ਹੱਲ।
ਠੀਕ ਹੈ ਬਾਬਾ ਜੀ।
ਇੱਕ ਬੋਤਲ ਦਾ ਹੱਲ ਕਰੋ।
ਠੀਕ ਹੈ ਜੀ।
ਤੇ ਮੇਰੇ ਭੋਰੇ ਦੇ ਵਿੱਚ ਲੈ ਆਓ।
ਠੀਕ ਹੈ ਜੀ।
ਹੁਣ ਬਾਬੇ ਆਸਣ ਤੋਂ ਉੱਠਣਗੇ।
ਠੀਕ ਹੈ ਜੀ।
ਕਰੋ ਭਗਤੋ, ਮਾਇਆ ਇਕੱਠੀ ਕਰੋ। ਬੱਚਾ, ਮੱਛੀ ਕਰੋ ਕੈਂਸਲ, ਬੱਕਰਾ ਚੱਕੋ। ਲੈ ਭਗਤਾ, ਐਂ ਕਰ ਫਿਰ, ਨੂਣ ਮਿਰਚ ਕਰਾਰਾ ਰੱਖੀ, ਚੱਲ ਲੈ ਕੇ ਡੇਰੇ 'ਚ।
ਠੀਕ ਆ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ Pendu Studioz ਦੀ ਟੀਮ ਵੱਲੋਂ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰਨੀ ਜੀ। ਤੇ ਇੱਕ ਅਸੀਂ ਫਨੀ ਵੀਡੀਓ ਬਣਾਈ ਹੈ ਜੀ, ਤੇ ਸਾਰਿਆਂ ਨੇ ਜ਼ਰੂਰ ਦੇਖਣੀ ਹੈ ਜੀ। ਤੇ ਸਾਡੇ ਚੈਨਲ ਨੂੰ ਲਾਈਕ, ਕਮੈਂਟ ਤੇ ਸ਼ੇਅਰ ਵੀ ਕਰਨਾ ਜੀ।
ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਇਹਦਾ ਤੀਜਾ ਪਾਰਟ ਦੇਖਣ ਲਈ ਸਾਡਾ ਚੈਨਲ Pendu Studioz subscribe ਜ਼ਰੂਰ ਕਰਿਓ ਜੀ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਡੇ ਕੋਲ ਪਹਿਲਾਂ ਪਹੁੰਚ ਸਕੇ ਜੀ।